ਅੱਜ ਆਪਾਂ ਬਣਾਵਾਂਗੇ ਜੀ ਕਾਲੇ ਛੋਲੇ ਤੇ ਪਨੀਰ ਦੀ ਸਬਜ਼ੀ ਘਰ ਵਿੱਚ, ਬਿਲਕੁਲ ਹਲਵਾਈ ਦੀ ਤਰ੍ਹਾਂ। ਉਹਦੇ ਲਈ ਆਪਾਂ ਭਿਉਂਤੇ ਸੀ ਜੀ ਕਾਲੇ ਛੋਲੇ ਰਾਤ ਭਰ ਤੇ ਸਵੇਰ ਉਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਉਬਾਲ ਲਿਆ। ਜਦੋਂ ਚੰਗੀ ਤਰ੍ਹਾਂ ਇਹ ਪੋਲੇ ਹੋ ਗਏ, ਰਿੱਝ ਗਏ, ਉਹਤੋਂ ਬਾਅਦ ਇਹਨਾਂ ਨੂੰ ਪਾਣੀ ਨੂੰ ਵਿੱਚੋਂ ਕੱਢ ਕੇ ਛੋਲਿਆਂ ਨੂੰ ਤੇ ਪਾਣੀ ਤੋਂ ਅਲੱਗ ਕਰ ਲਿਆ। ਹੁਣ ਆਪਾਂ ਜੀ ਇਹਦੇ ਪੇਸਟ ਵਾਸਤੇ ਤਿਆਰ ਕੀਤਾ ਸੀਗਾ ਪਿਆਜ਼, ਟਮਾਟਰ ਅਤੇ ਲਸਣ ਦਾ ਪੇਸਟ। ਹੁਣ ਇਹਨੂੰ ਆਪਾਂ ਜੱਗ ਵਿੱਚ ਪਾ ਕੇ ਗ੍ਰਾਈਂਡ ਕਰ ਲੈਣਾ ਤੇ ਜੱਗ ਵਿੱਚ ਪਾ ਕੇ ਇਸ ਵਿੱਚ ਲੋੜ ਅਨੁਸਾਰ ਨਮਕ, ਮਿਰਚ ਤੇ ਹਲਦੀ ਆਪਾਂ ਐਡ ਕਰ ਸਕਦੇ ਹਾਂ। ਇਹਦੇ ਵਿੱਚ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਆ, ਪਰ ਜੇ ਨਹੀਂ ਲੋੜ ਤਾਂ ਤੁਸੀਂ ਲਾਲ ਮਿਰਚ ਦਾ ਵੀ ਯੂਜ਼ ਕਰ ਸਕਦੇ ਆ ਤੇ ਨਮਕ ਮਿਰਚ ਆਪਦੇ ਸਵਾਦ ਅਨੁਸਾਰ ਤੁਸੀਂ ਐਡ ਕਰ ਸਕਦੇ ਆ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਨ ਤੋਂ ਬਾਅਦ ਇਹ ਵਧੀਆ ਜਦੋਂ ਮਿਕਸ ਹੋ ਜਾਂਦਾ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਇਹਦੇ ਵਿੱਚ ਪਾਣੀ ਵੀ ਥੋੜ੍ਹਾ ਜਿਹਾ ਐਡ ਕਰ ਲਿਓ ਤਾਂ ਕਿ ਚੰਗੀ ਤਰ੍ਹਾਂ ਇਹਦਾ ਘੋਲ ਬਣ ਜੇ। ਉਸ ਤੋਂ ਬਾਅਦ ਆਪਾਂ ਜੀ ਇਹਨੂੰ ਕੜਾਹੀ, ਦੇਖੋ ਤੁਸੀਂ ਕਿੰਨਾ ਵਧੀਆ ਬਣ ਗਿਆ। ਹੁਣ ਆਪਾਂ ਕੜਾਹੀ ਰੱਖਾਂਗੇ, ਕੜਾਹੀ ਵਿੱਚ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ ਵਰਤਿਆ ਜੀ ਅਸੀਂ, ਤੁਸੀਂ ਕੋਈ ਹੋਰ ਆਇਲ ਵੀ ਵਰਤ ਸਕਦੇ ਹੋ। ਸਰ੍ਹੋਂ ਦਾ ਤੇਲ ਤੁਸੀਂ ਕੜਛੀ ਦੇ ਪਾਉਣਾ, ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ ਉਸ ਦੇ ਅਕੋਰਡਿੰਗ। ਉਸ ਤੋਂ ਬਾਅਦ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਜੀਰਾ ਪਾ ਲੈਂਦੇ ਹਾਂ। ਤੁਸੀਂ ਕੋਈ ਹੋਰ ਚੀਜ਼ ਵੀ ਐਡ ਕਰ ਸਕਦੇ, ਜਿਸ ਤਰ੍ਹਾਂ ਰਾਈ ਵਗੈਰਾ ਜਾਂ ਕੜ੍ਹੀ ਪੱਤਾ ਆਦਿ। ਇਸ ਤੋਂ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਿਆ ਜੀਰਾ, ਉਹਦੇ ਵਿੱਚ ਆਪਾਂ ਜਿਹੜਾ ਪੇਸਟ ਤਿਆਰ ਕੀਤਾ ਸੀ ਟਮਾਟਰ, ਪਿਆਜ਼ ਅਤੇ ਲਸਣ ਦਾ, ਇਹਨੂੰ ਵਿੱਚ ਐਡ ਕਰ ਦੇਣਾ। ਇਹਨੂੰ ਐਡ ਕਰਨ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਇਸ ਨੂੰ ਫਰਾਈ ਕਰਨਾ ਜਦੋਂ ਤੱਕ ਇਹ ਰੈੱਡ ਬਰਾਊਨ ਜਿਹਾ ਨਾ ਹੋ ਜੇ। ਮਤਲਬ ਜਦੋਂ ਇਹ ਤੇਲ ਜਿਹਾ ਛੱਡ ਜਾਂਦਾ, ਰੈੱਡ ਰੈੱਡ ਜਿਹਾ ਹੋ ਜਾਂਦਾ ਉੱਪਰੋਂ, ਉਦੋਂ ਤੱਕ ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ। ਘੱਟ ਫਲੇਮ 'ਤੇ ਕਰਨਾ ਜੀ, ਕਈ ਵਾਰ ਇਹ ਮੱਚ ਵੀ ਜਾਂਦਾ, ਉਸ ਹਿਸਾਬ ਨਾਲ ਆਪਣਾ ਗੈਸ ਨੂੰ ਘੱਟ ਫਲੇਮ 'ਤੇ ਰੱਖਿਓ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਜੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹਾਂ। ਪਾਣੀ ਆਪਾਂ ਆਪਣੀ ਸਬਜ਼ੀ ਛੋਲਿਆਂ ਦੇ ਅਕੋਰਡਿੰਗ ਹੀ ਲੈਣਾ ਅਤੇ ਪਾਣੀ ਤੁਸੀਂ ਸਾਦਾ ਵੀ ਯੂਜ਼ ਕਰ ਸਕਦੇ ਆ, ਪਰ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਪਾਉਣਾ ਜੀ, ਉਹ ਪਾਣੀ ਜਿਹੜਾ ਛੋਲੇ ਉਬਾਲੇ ਸੀਗੇ, ਆਪਾਂ ਉਹੀ ਪਾਣੀ ਯੂਜ਼ ਕਰਾਂਗੇ। ਉਹਦੇ ਨਾਲ ਜਿਹੜੀ ਇਹਦੀ ਤਰੀ ਆ ਉਹ ਬਹੁਤ ਵਧੀਆ ਬਣਦੀ ਹੈਗੀ ਅਤੇ ਇਹਦੀ ਲੁੱਕ ਬਹੁਤ ਵਧੀਆ ਬਣਦੀ ਡਿਸ਼ ਦੀ। ਇਸ ਲਈ ਆਪਾਂ ਉਹੀ ਪਾਣੀ ਜਿਹੜਾ ਛੋਲੇ ਉਬਾਲੇ ਸੀ, ਉਹੀ ਪਾਣੀ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ। ਤੁਸੀਂ ਸਾਦਾ ਪਾਣੀ ਵੀ ਯੂਜ਼ ਕਰ ਸਕਦੇ ਹੋ। ਹੁਣ ਇਹ ਚੰਗੀ ਤਰ੍ਹਾਂ ਭੁੱਜ ਗਿਆ ਜੀ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪਾਣੀ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਪਾਣੀ ਪਾਵਾਂਗੇ।
ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਪਾਣੀ ਵਿੱਚ ਛੋਲੇ ਉਬਾਲੇ ਸੀ ਆਪਾਂ ਉਹੀ ਪਾਣੀ ਦੀ ਵਰਤੋਂ ਕੀਤੀ ਹੈ। ਪਾਣੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਤੋਂ ਥੋੜ੍ਹੇ ਸਮੇਂ ਲਈ ਢੱਕ ਦੇਵਾਂਗੇ, ਜਿੰਨਾ ਚਿਰ ਇਹ ਚੰਗੀ ਤਰ੍ਹਾਂ ਉਬਾਲ ਨਹੀਂ ਆਉਂਦਾ। ਜਦੋਂ ਫਿਰ ਚੰਗੀ ਤਰ੍ਹਾਂ ਪਾਣੀ ਵਿੱਚ ਉਬਾਲ ਆ ਗਿਆ, ਓਨਾ ਟਾਈਮ ਆਪਾਂ ਜਿਹੜਾ ਪਨੀਰ ਤਿਆਰ ਕੀਤਾ ਸੀ, ਇਹ ਵੀ ਘਰੇ ਤਿਆਰ ਕੀਤਾ ਸੀ, ਇਹਨੂੰ ਆਪਾਂ ਕੱਟ ਕਰ ਲਾਂਗੇ। ਪਨੀਰ ਤੁਸੀਂ ਘਰ ਵੀ ਤਿਆਰ ਕਰ ਸਕਦੇ ਹੋ ਅਤੇ ਮੁੱਲ ਵੀ ਲੈ ਸਕਦੇ ਹੋ, ਬਟ ਇਹ ਵੀਡੀਓ ਆਪਾਂ ਅਲੱਗ ਤੋਂ ਪਾਵਾਂਗੇ ਵੀ ਪਨੀਰ ਕਿਵੇਂ ਘਰੇ ਬਣਾਇਆ ਜਾਂਦਾ। ਪਨੀਰ ਨੂੰ ਤੁਸੀਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਓ। ਓਨੇ ਟਾਈਮ ਜਿਹੜਾ ਆਪਣਾ ਪੇਸਟ ਤਿਆਰ ਕੀਤਾ ਸੀ, ਤੜਕਾ ਭੁੰਨਿਆ ਸੀ, ਉਹਦਾ ਪਾਣੀ ਪਾਇਆ, ਉਹ ਰਿੱਝ ਰਿਹਾ ਹੈਗਾ। ਜਦੋਂ ਉਹ ਉਬਾਲ ਆਊਗਾ, ਉਦੋਂ ਤੱਕ ਪਨੀਰ ਕੱਟ ਕੇ ਰੱਖ ਲਓ। ਹੁਣ ਇਹਦੇ ਵਿੱਚ ਆਪਾਂ ਜਿਹੜੇ ਛੋਲੇ ਉਬਾਲੇ ਸੀਗੇ, ਇਹ ਵਿੱਚ ਐਡ ਕਰ ਦਾਂਗੇ। ਇਹ ਚੰਗੀ ਤਰ੍ਹਾਂ ਉਬਲ ਚੁੱਕਿਆ ਜੀ, ਇਹਦੇ ਵਿੱਚ ਛੋਲੇ ਐਡ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਥੋੜ੍ਹੇ ਟਾਈਮ ਲਈ ਫਿਰ ਢੱਕ ਦਾਂਗੇ, ਤਾਂ ਕਿ ਜਿਹੜੇ ਛੋਲੇ ਹੈਗੇ ਉਹ ਚੰਗੀ ਤਰ੍ਹਾਂ ਉਬਲ ਜਾਣ। ਵੈਸੇ ਤਾਂ ਪਹਿਲਾਂ ਉਬਾਲੇ ਸੀਗੇ, ਬਟ ਥੋੜ੍ਹਾ ਜਿਹਾ ਵਿੱਚ ਲੂਣ ਮਿਰਚ ਵਧੀਆ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ। ਹੁਣ ਆਪਾਂ ਜੀ ਆਹ ਵਾਲਾ ਪਨੀਰ ਇਹਦੇ ਵਿੱਚ ਐਡ ਕਰਾਂਗੇ। ਆਪਾਂ ਚੈੱਕ ਕਰਦੇ ਹਾਂ ਜੀ, ਜਿਹੜੇ ਛੋਲੇ ਉਹ ਚੰਗੀ ਤਰ੍ਹਾਂ ਉਬਲ ਚੁੱਕੇ ਹੈਗੇ। ਹੁਣ ਇਹਦੇ ਵਿੱਚ ਆਪਾਂ ਪਨੀਰ ਐਡ ਕਰ ਸਕਦੇ ਹਾਂ। ਪਨੀਰ ਐਡ ਕਰਨ ਤੋਂ ਬਾਅਦ ਜੀ 5-10 ਮਿੰਟ ਬਾਅਦ ਹੀ ਇਹਨੂੰ ਆਪਾਂ ਘੱਟ ਫਲੇਮ 'ਤੇ ਪਕਾਉਣਾ ਹੈ, ਅਤੇ ਜਦੋਂ ਚੰਗੀ ਤਰ੍ਹਾਂ ਪਨੀਰ ਦੇ ਵਿੱਚ ਨਮਕ ਮਿਰਚ ਰਚ ਜਾਏ, ਉਦੋਂ ਬਾਅਦ ਆਪਾਂ ਇਹਨੂੰ ਗੈਸ ਨੂੰ ਬੰਦ ਕਰਨਾ। ਹੁਣ ਆਪਾਂ ਦੇਖ ਸਕਦੇ ਹਾਂ ਜੀ, ਆਪਣੀ ਪਨੀਰ ਅਤੇ ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ, ਸਬਜ਼ੀ ਬਹੁਤ ਵਧੀਆ ਬਣੀ ਹੈ, ਬਿਲਕੁਲ ਹਲਵਾਈ ਦੀ ਤਰ੍ਹਾਂ।